ਨੌਜਵਾਨ ਨੂੰ ਕੁੱਟਗੁੱਟ ਕੇ ਮਾਰਨ ਦੇ ਦੋਸ਼ ਵਿੱਚ ਹੁਣ ਤੱਕ ਤਿੰਨ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਡੀਸੀਪੀ ਲਾਅ ਐਂਡ ਆਰਡਰ ਵਿਜੇਆਲਮ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਸਨ 2023 ਵਿੱਚ ਦੀਵਾਲੀ ਦੀ ਰਾਤ ਨੂੰ ਫਾਇਰਿੰਗ ਦੇ ਮਾਮਲੇ ਦੇ ਪਗੋੜੇ ਸਨ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇਰ ਸਾਹਿਬ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਦੇ ਦਸ਼ਾਨਗਰੇਸ਼ੀਟ ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ 82 ਜਿਹੜੀ 22 11 2024 ਅੰਡਰ ਸੈਕਸ਼ਨ 103 190 ਬੀ ਐਨ ਐਸ ਅ ਦਰਜ ਹੋਈ ਸੀ ਉਹਦੇ ਚ ਟੋਟਲ 10 ਦੋਸ਼ੀ ਗ੍ਰਿਫਤਾਰ ਕਰ ਲਏ ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ 22 11 ਦਾ ਆਸ਼ੀਸ਼ ਕੁਮਾਰ ਇਹਨੂੰ ਵੀ ਕੱਲ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ ਹੀ ਗ੍ਰਿਫਤਾਰ ਕੀਤਾ ਜੀ ਤੇ ਇਹ ਝਗੜਾ ਹੋਇਆ ਸੀ ਕੋਟ ਖਾਲਸਾ ਦੇ ਏਰੀਆ ਚ ਕੋਟ ਖਾਲਸਾ ਦੇ ਏਰੀਆ ਚ ਝਗੜਾ ਹੋਇਆ ਸੀਗਾ ਜੀ 21 11 24 ਨੂੰ ਦੀ ਰਾਤ ਨੂੰ ਤੇ ਉਹਦੇ ਚ ਜਿਹੜਾ ਹੈਗਾ ਗੌਰਵ ਕੁਮਾਰ ਹੈਗਾ ਇਹ ਇਹਦਾ 5 6 ਅਣਪਛਾਤੇ ਲੋਕਾਂ ਨਾਲ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ 10:30 ਵਜੇ ਉਸ ਤੋਂ ਬਾਅਦ ਹੈ 11:30 ਪਾਉਣੇ 12 ਵਜੇ ਆਪਣੇ ਦੋਸਤ ਸਾਗਰ ਨਾਲ ਦੋਦਲੈਂਡ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ ਉਹਨਾਂ ਨੇ ਉਹਦੇ ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ ਉਹਦੀ ਡੈਥ ਹੋ ਗਈ ਤੇ ਜਿਹੜੇ ਦੋ ਅਸੀਂ ਹੁਣ ਕੱਲ ਰਏ ਸੀ ਤੇ ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ ਤੇ ਇਹ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ ਇਹ ਤੋਂ ਇੱਕ ਕਿਰਚ ਬਰਾਮਦ ਹੋਈ ਹੈ ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ ਅ ਦਰਪਨ ਆਸ਼ੀਸ਼ ਤੇ ਸਨੀ ਇਹ ਰਿਟੇਜ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਜੀ ਤੇ ਜਿਹੜਾ ਆਸ਼ੀਸ਼ ਹੈ ਉਹਦੇ ਤੇ ਇੱਕ ਐਫਆਈਆ ਨੰਬਰ 50 ਹੈਗੀ ਹੈ ਪੁਲਿਸ ਸਟੇਸ਼ਨ ਨੀ ਡਿਵੀਜ਼ਨ 145 2023 ਦੇ 295 323 ਆਈਪੀਸੀ ਸਰ ਇਹਨਾਂ ਨੇ ਬਜਾਰ ਰੰਜਿਸ਼ ਕੀ ਸੀ ਉਹ ਅਸੀਂ ਹੋਰ ਵੀ ਬੰਦੇ ਨਾਮਿਨੇਟ ਕੀਤੇ ਆ ਅਨ ਆਈਡੈਂਟੀਫਾਈਡ ਹਲੇ ਬਜਾਰ ਰੰਜੇਸ਼ ਸਨੂਪ ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਫੜੇ ਜਾਣਗੇ ਤੇ ਅਸੀਂ ਦੱਸ ਫੰਗ ਸਰ ਇਹਨਾਂ ਨੇ ਦੱਸਿਆ ਨਹੀਂ ਵੀ ਕਿਉਂ ਕੀਤਾ ਝਗੜਾ ਕਿਸ ਦਾ ਤੋਂ ਸ਼ੁਰੂ ਹੋਇਆ ਸੀ ਇਹ ਬੇਸਿਕਲੀ ਜਿਹੜਾ ਹੈਗਾ ਗੌਰਵ ਹੈ ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਉਹਦੇ ਨਾਲ ਐਸੋਸੀਏਟਿਡ ਸੀਗੇ ਚਾਰ-ਪੰਜ ਮਿੰਟ ਉਹ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਪਰ ਉਹ ਕਹਿੰਦੇ ਕਿ ਸਾਡਾ ਕੋਈ ਫਰੈਂਡ ਹੈਗਾ ਉਹਨਾਂ ਨਾਲ ਸਾਡਾ ਝਗੜਾ ਸੀ ਜੀ ਤਾਂ ਸਰ ਫੋਨ ਤੱਕ ਕਿੰਨੇ ਨੌਜਵਾਨਾਂ ਦਾ ਜਿਹੜਾ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ ਤੇ ਉਹ ਕਿੰਨੇ ਦੀ ਗ੍ਰਿਫਤਾਰੀ ਮੇਰੇ ਸਾਡੇ ਹਲੇ ਅਸੀਂ ਤਿੰਨ ਰੈਸਕ ਕੀਤੇ ਆ ਜੀ ਤੇ ਉਨਾ ਚੋ ਇੱਕ ਤਾਂ 22 ਤਰੀਕ ਨੂੰ ਅਰੈਸਟ ਹੋ ਗਿਆ ਸੀ ਉਸੇ ਰਾਤ ਨੂੰ ਉਹ ਤੇ ਦੋ ਅਸੀਂ ਕੱਲ ਕੀਤੀ ਹੈ ਇੱਕ ਐਫਆਈਆ ਨੰਬਰ 132 13 11 2023 ਦੀ ਅੰਡਰ ਸੈਕਸ਼ਨ 302 307 ਤੇ ਇਹਦਾ ਕਰਾਸ ਕੇਸ ਨੰਬਰ 38 ਡੇਟਿਡ 8 1 2024 ਉਹਦੇ ਚ ਪਹਿਲਾਂ ਵੀ ਅਸੀਂ 24 ਅਕਿਊਜ਼ ਅਰੈਸਟ ਕਰ ਚੁੱਕੇ ਆ ਇੱਕ ਅਸੀਂ ਹੁਣ ਕੱਲੀ ਇੱਕ ਅਕਿਊਜ਼ ਰੈਸਟ ਕੀਤਾ ਉਹ ਨਵਦੀਪ ਸਿੰਘ ਲਾਇ ਸ਼ੇਰਾ ਇਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕਦਮੇ ਆਲਰੇਡੀ ਚੱਲ ਰਹੇ ਐ ਉਹਨਾਂ ਪੰਜ ਮੁਕਦਮਿਆਂ ਚੋਂ ਇਹ ਦੋ ਮੁਕਦਮੇ ਇੱਕ ਐਫ ਆਈ ਆਰ ਨੰਬਰ 68 ਹੈ ਉਹ ਤੇ ਐਫ ਆਈ ਆਰ ਨੰਬਰ 193 ਐ ਐ ਡਿਵੀਜ਼ਨ ਦੀ ਹੈਗੀ 68 ਤੇ ਉਹਦੇ ਸੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮੁਕਦਮੇ ਵਿੱਚ 6 ਪਿਸਤਲ ਤੇ ਇੱਕ ਰਾਈਫਲ ਤੇ 24 ਕਯੂਸ ਪਹਿਲਾਂ ਹੀ ਅਸੀਂ 24 ਕੁਛ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ ਛੇ ਤਸਵੀਰਾਂ ਕਿਹੜਾ ਕਿਹੜੀ ਧਾਰਾ ਦੇ ਤਹਿਤ ਸੀ ਦੀ ਕੀ ਕੈਨੇਡਾ ਪਰ ਕਿਹੜਾ ਕੀ ਇਹਨੂੰ ਕੈਨਡਾ ਕੀਤਾ ਸੀ ਜਾਂ ਕਿਹਨੂੰ ਮਾਰਿਆ ਆਪਣਾ ਮਰਡਰ ਦੀ ਸੀ ਗਈ 302 300 ਸਬ ਦੀ ਜੀ ਹਾਂਜੀ ਹਾਂਜੀ ਸਰ ਤੋਂ ਚੀਫ ਐਡੀਟਰ ਪੰਕਜ ਵੋਬੀ ਦੀ ਖਾਸ ਰਿਪੋਰਟ ਆਈਬੀਐਨ 7 ਖਬਰਨਾਮਾ ਹਰ ਖਬਰ ਸੱਚ ਕੇ ਸਾਥ